ਹੈਲੋ YouTube family, ਅਸੀਂ ਜਾ ਰਹੇ ਹਾਂ ਚੰਡੀਗੜ੍ਹ ਤੇ ਆ ਰਹੀ ਮੇਰੀ ਮੰਮੀ। Mummy, hello, ਸੇ ਹੈਲੋ।
ये बढ़िया था गुरु।
ਤੇ ਇਹ ਮੇਰੇ ਡੈਡੀ ਆ, ਉਹ ਡਰਾਈਵਿੰਗ ਕਰ ਰਹੇ ਆ। ਆਪਾਂ ਉਹਨਾਂ ਨੂੰ ਕੈਮਰੇ 'ਚ ਨਹੀਂ ਲਾਉਂਗੇ, ਭਾਵੇਂ ਇੱਥੇ ਮੇਰੀਆਂ ਲੱਤਾਂ ਬਾਹਰ ਟੁੱਟ ਜਾਣ। ਹੈਲੋ ਗਾਇਸ, ਸੋ ਗਾਇਸ, ਆਪਾਂ ਚੱਲੇ ਹਾਂ ਅੱਜ ਮੋਹਾਲੀ। ਮੈਨੂੰ ਸੀ ਕੰਮ, ਆਪਾਂ ਚੱਲੇ ਹਾਂ ਘੁੰਮਣ। ਨਾਲ ਮੇਰੀ ਮੰਮੀ ਚੱਲੇ ਆ, ਨਾਲ ਮੇਰੇ ਡੈਡੀ ਚੱਲੇ ਆ। ਆਪਾਂ ਜਾਵਾਂਗੇ, ਪਹਿਲੇ ਤਾਂ ਆਪਾਂ ਇੱਥੋਂ ਨਵੇਂ ਸ਼ਹਿਰ ਜਾਵਾਂਗੇ, ਫਿਰ ਨਵੇਂ ਸ਼ਹਿਰ ਤੋਂ ਚੰਡੀਗੜ੍ਹ। ਤੇ ਆਪਾਂ ਚੰਡੀਗੜ੍ਹ ਦਾ ਪੂਰਾ ਵਲੌਗ ਦਿਖਾਵਾਂਗੇ ਤੁਹਾਨੂੰ, ਚੰਡੀਗੜ੍ਹ ਦਾ ਘੁੰਮ ਕੇ, ਠੀਕ ਆ? ਸੋ ਮੇਰੇ ਨਾਲ ਬਣੇ ਰਹੋ ਵੀਡੀਓ 'ਚ। ਆਪਾਂ ਹਲੇ ਚੱਲਦੇ ਹਾਂ, ਹਲੇ ਡਰਾਈਵਿੰਗ ਹੋ ਰਹੀ ਆ।
बात तो सही है।
ਸੋ ਜ਼ਿਆਦਾ ਡਰਾਈਵਿੰਗ ਕਰਦੇ ਵੇਲੇ ਜ਼ਿਆਦਾ ਗੱਲ ਨਹੀਂ ਕਰੀਦੀ ਹੁੰਦੀ, ਉੱਦਾਂ ਡਰਾਈਵਿੰਗ ਤਾਂ ਮੇਰੇ ਡੈਡੀ ਕਰ ਰਹੇ ਆ, ਮੈਂ ਤਾਂ ਉੱਥੇ ਬੈਠੀ ਆ ਪਿੱਛੇ। ਤੇ ਮਾਤਾ ਜੀ ਨੇ। ਅੱਜ ਵੈਦਰ ਬਹੁਤ ਵਧੀਆ ਆ, ਵਧੀਆ ਮੌਸਮ ਆ, ਇੱਕਦਮ ਵਧੀਆ ਮੌਸਮ ਆ। ਤੇ ਆਪਾਂ ਸੇਫਲੀ ਜਾਣਾ ਹੈ ਇੱਕਦਮ, ਕਾਹਲੀ ਕੂਹਲੀ ਕੋਈ ਨਹੀਂ। ਘੁੰਮਦੇ ਫਿਰਦੇ ਜਾਓਗੇ ਇੱਕਦਮ, ਤੁਹਾਨੂੰ ਦਿਖਾਉਂਗੇ। ਵੈਸੇ ਮੈਂ ਵੀ ਚੰਡੀਗੜ੍ਹ ਪਹਿਲੀ ਵਾਰ ਹੀ ਚੱਲੀ ਆ ਘੁੰਮਣ ਹੀ, ਪਰ ਉੱਦਾਂ ਤਾਂ ਆਉਂਦੇ ਜਾਂਦੇ ਰਹੀਦਾ, ਪਰ ਘੁੰਮਣ ਮੈਂ ਪਹਿਲੀ ਵਾਰ ਚੱਲੀ ਆ। ਦੇਖਦੇ ਆ ਫਿਰ ਚੰਡੀਗੜ੍ਹ ਕਿੱਦਾਂ ਦਾ ਆ। ਬਹੁਤ ਸਾਰੀ ਆਡੀਅੰਸ ਜੁੜੀ ਹੋਊਗੀ ਚੰਡੀਗੜ੍ਹ ਤੋਂ, ਤੇ ਅੱਜ ਮੈਂ ਤੁਹਾਡੀ ਸਿਟੀ ਆ ਰਹੀ ਹਾਂ, ਦੇਖਦੇ ਆ।
हाय हाय, इतना सुकून।
ਜਿੱਥੋਂ ਜਿੱਥੋਂ ਆਡੀਅੰਸ ਜੁੜੀ ਹੋਈ ਆ। ਵੈਲ, ਅੱਜ ਤਾਂ ਆਪਾਂ ਚੱਲੇ ਆ ਚੰਡੀਗੜ੍ਹ, ਫਿਰ ਆਪਾਂ ਕਿਸੇ ਦਿਨ ਜਲੰਧਰ ਦਾ ਟੂਰ ਕੱਢੂਗੇ।
<laughs> Yeah, boy.
ਕੱਲ੍ਹ ਮੈਂ ਗਈ ਸੀ ਨਵੇਂ ਸ਼ਹਿਰ, ਫਿਰ ਅੱਜ ਜਾਂਦੇ ਆ ਚੰਡੀਗੜ੍ਹ, ਘੁੰਮ ਕੇ ਆਉਂਦੇ ਆ। ਇਹ ਨਵੇਂ ਸ਼ਹਿਰ ਦਾ ਬੱਸ ਸਟੈਂਡ ਆ। ਇਹ ਮੇਰੇ ਮੰਮਾ ਨੇ ਤੇ ਆਪਾਂ ਆਏ ਆ ਨਵੇਂ ਸ਼ਹਿਰ ਤੇ ਹੁਣ ਆਪਾਂ ਜਾਵਾਂਗੇ ਮੋਹਾਲੀ। ਚੱਲਦੇ ਆ। ਆ ਰਹੀਆਂ ਬੱਸਾਂ। ਬੱਸ ਸਟੈਂਡ ਤਾਂ ਬਹੁਤ ਬੜਾ ਹੈ। ਹੁਣ ਆਪਾਂ ਮੋਹਾਲੀ ਦੀ ਬੱਸ ਫੜੂੰਗੇ, ਮੋਹਾਲੀ ਦੀ, ਚੰਡੀਗੜ੍ਹ ਦੀ।
ਆ ਜਾ ਅੰਦਰ।
ਅੱਜ ਤੁਹਾਨੂੰ ਬੱਸ ਸਟੈਂਡ ਦਿਖਾਉਂਦੇ ਹਾਂ। ਦੇਖਿਆ ਤਾਂ ਭਾਵੇਂ ਮੈਂ ਵੀ ਨਹੀਂ।
ਮੈਂ ਇਹ ਤਾਂ ਨਹੀਂ ਦੇਖਿਆ, ਉਦੋਂ ਤਾਂ ਸਾਰੇ ਪਾਸੇ ਘੁੰਮ ਕੇ ਗਏ ਆ ਜੀ।
ਅੰਦਰ।
गजब बेइज्जती है।
ਸੋ ਗਾਇਸ, ਅੱਜ ਅਸੀਂ ਚੱਲੇ ਹਾਂ ਚੰਡੀਗੜ੍ਹ ਤੇ ਸਾਡਾ ਫਰੀ ਦਾ ਆਧਾਰ ਕਾਰਡ ਲੱਗਾ।
ਅਸੀਂ ਆਧਾਰ ਕਾਰਡ ਲਾ ਕੇ ਚੱਲੇ ਆ ਚੰਡੀਗੜ੍ਹ। ਉਹਦਾ ਇੰਨੀ ਮਾੜੀ ਨਹੀਂ ਹੈ ਸਰਕਾਰ, ਸਹੀ ਹੈ। ਕਿਆ ਕਰੀਏ?
ਬੱਸ ਕਿੰਨੀ ਹਿਲਦੀ ਜਾ ਰਹੀ ਹੈ।
ਹਾਂ, ਬੱਸ ਦੇ ਵਿੱਚ ਬੈਠੇ ਆ।
A few moments later.
ਕਿੰਨਾ ਟਾਈਮ ਹੋਇਆ? ਟਾਈਮ ਦੇਖਿਆ, ਆਲੂ ਉਬਾਲੇ ਕਿ ਉਬਲੇ ਪਏ ਆ?
एकदम इन्होंने वक्त बदल दिया, जज्बात बदल दिए, जिंदगी बदल दी।
ਚੱਲ ਕੋਈ ਨਾ, ਦੇਖ ਕੇ ਕਰ ਲਈਏ, ਹੁਣ ਤੈਨੂੰ ਪਤਾ ਹੀ ਹੈ।
ਸੋ ਗਾਇਸ, ਇਹ ਆ ਮੋਹਾਲੀ ਜਿੱਥੇ ਆਈ ਆ ਮੈਂ।
ਤੇਰਾ ਵੀ ਬਣੂਗਾ।
10th ਦਾ, ਪਲੱਸ 1 ਦਾ ਸਰਟੀਫਿਕੇਟ ਲੈਣ, ਪਲੱਸ 2 ਦਾ।
ਹਾਂ, ਹੁਣ ਪਹੁੰਚੇ ਹਾਂ, ਥੱਲੇ ਅੰਦਰ ਨਹੀਂ ਬਣੇ, ਬਾਹਰ ਹੀ ਆ। ਚੱਲ ਮੈਨੂੰ ਕਰਵਾ ਲੈਣ ਦੇ, ਫਿਰ ਤੇਰਾ ਵੀ ਕੰਮ ਕਰਵਾਵਾਂ ਜਾ ਕੇ।